ਜਿਹੜਾ ਇਹ ਸ਼ਰਾਬ ਪੀਣ ਵਾਲਾ ਐਪੀਸੋਡ ਬਣਾਇਆ ਜਾ ਰਿਹਾ ਹੈ, ਕੀ ਸੱਚਮੁੱਚ ਕੋਈ ਉੱਥੇ ਕਰਨਲ ਸਾਹਿਬ ਜਾਂ ਤੁਹਾਡਾ ਬੇਟਾ ਕੋਈ ਸ਼ਰਾਬ ਵਰਗੀ ਕੋਈ ਗੱਲ ਸੀ?
ਜੀ, ਮੈਗੀ ਨਾਲ ਕਿਹੜਾ ਕਰਨਲ? ਪਹਿਲੇ ਤੇ ਗੱਲ ਦੱਸੋ, ਮੈਗੀ ਤੇ ਸ਼ਰਾਬ ਕੌਣ ਖਾਂਦਾ?
ਹੂੰ ਹੂੰ ਹੂੰ
ਮੈਂ ਤੇ ਅੱਜ ਤੱਕ ਸੁਣਿਆ ਨਹੀਂ। ਪਰ ਕਰਨਲ ਸਾਹਿਬ, ਇੱਕ ਡੀਆਈਜੀ ਤੁਹਾਡਾ, ਇਹਨਾਂ ਨੂੰ ਵੀ ਪੁੱਛਿਓ ਜਾ ਕੇ, ਢਾਬੇ ਦੇ ਬਾਹਰ ਗਲਾਸ ਤੇ ਪਾ ਕੇ ਦਾਰੂ ਪੀਂਦੇ?
ਹੂੰ ਹੂੰ ਸੜਕ ਤੇ ਹੂੰ ਹੂੰ
ਅਗਰ ਉਹ ਪੀਂਦਾ ਹੋਏਗਾ ਤੇ ਫਿਰ ਸਰ ਕਰਨਲ ਸਾਹਿਬ ਵੀ ਪੀਂਦੇ ਹੋਣ।
ਹੂੰ ਹੂੰ ਹੂੰ
ਢਾਬਿਆਂ ਦੇ ਬਾਹਰ ਜਾ ਕੇ, ਕਰਨਲ ਸਾਹਿਬ ਦੀ ਉਮਰ ਨਹੀਂ ਹੈ ਬਾਵਨ ਕਿ ਆਪਣੇ ਬੇਟੇ ਨਾਲ ਢਾਬੇ ਦੇ ਬਾਹਰ ਜਾ ਕੇ ਉਹਨਾਂ ਨੇ ਪੀਣੀ ਹੈ, ਤੇ ਉਹਨਾਂ ਦੇ ਕੋਲ ਘਰੇ ਕੋਈ ਦਾਰੂ ਦੀ ਕਮੀ ਨਹੀਂ ਹੈ, ਅਸੀਂ ਫੌਜੀ ਹਾਂ।
ਜੀ ਜੀ
ਬਾਹਰੋਂ ਢਾਬੇ ਦੇ ਬਾਹਰ ਜਾ ਕੇ ਖੜੇ ਹੋ ਕੇ ਦਾਰੂ ਪੀਣ ਦੀ ਲੋੜ ਨਹੀਂ ਹੈ।
ਜੀ, ਕੋਈ ਮੈਡੀਕਲ ਰਿਪੋਰਟ ਵੀ ਇਸ ਤਰ੍ਹਾਂ ਆਈ ਹੈ ਜਿਹਦੇ 'ਚ ਇਹ ਇਹ ਦੱਸਿਆ ਜਾ ਰਿਹਾ ਕਿ ਦਾਰੂ ਨਹੀਂ ਪੀਤੀ ਸੀ?
ਜੀ, ਮੈਡੀਕਲ ਰਿਪੋਰਟ ਤੇ ਲਿਖਿਆ ਹੈ ਨੋ ਇਨਫਲੂਐਂਸ ਆਫ ਐਲਕੋਹਲ ਲਿਖਿਆ ਹੋਇਆ ਆਇਆ ਹੈ।
ਜੀ
ਉਸ ਤੋਂ ਬਾਅਦ ਵੀ ਅਗਰ ਉਹ ਕਹਿੰਦਾ ਹੈ ਜੀ, ਮੇਰੀ ਗੱਲ ਸੁਣੋ, ਉਹ ਕਹਿੰਦਾ ਹੈ, ਉਹ ਬੰਦਾ ਕਹਿੰਦਾ ਜੀ ਦਾਰੂ ਪੀ ਰਹੇ ਸੀ, ਦਾਰੂ ਪੀ ਰਹੇ ਸੀ ਤੇ ਫੋਟੋ ਖਿੱਚਦੇ ਦਾਰੂ ਪੀਣ ਦੀ, ਹੋਰ ਪਕੜਦੇ ਇਹਨਾਂ ਦਾ ਚਲਾਨ ਕੱਟਦੇ ਕਿ ਦਾਰੂ ਪੀਂਦੇ ਹੋਏ ਚਲਾਨ ਕੱਟੋ, ਹੋਰ ਇਹਨਾਂ ਨੂੰ ਚੱਕ ਕੇ ਪੁਲਿਸ ਸਟੇਸ਼ਨ ਪਾਉਂਦੇ।
ਹੂੰ ਜੀ ਹੂੰ
ਕੋਈ ਦਾਰੂ ਪੀ ਰਿਹਾ ਸੀ ਤੇ ਤੁਸੀਂ ਉਸਨੂੰ ਡੰਡੇ ਨਾਲ ਜਾਨ ਤੋਂ ਮਾਰ ਦੋਗੇ?
ਜੀ।
ਔਰ ਦੂਜੀ ਗੱਲ, ਕਰਨਲ ਸਾਹਿਬ ਜਿਹੇ ਜੇ ਰੈਂਕ ਵਾਲਾ ਬੰਦਾ, ਤੁਹਾਡੇ ਡੀਆਈਜੀ ਦੇ ਰੈਂਕ ਵਾਲਾ ਬੰਦਾ ਤੁਸੀਂ ਉੱਥੇ ਦਾਰੂ ਪੀਏਗਾ?
ਜੀ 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 ਪੁਲਿਸ ਦਾ ਇੰਨਾ ਜਿਹੜਾ ਭੱਦਾ ਵਿਵਹਾਰ ਜਾਂ ਇੰਨਾ ਜ਼ਾਲਮ ਜਿਹੜਾ ਤੁਸੀਂ ਦੱਸ ਰਹੇ ਹੋ ਰਵੱਈਆ, ਇਹ ਕਿਉਂ ਸਾਹਮਣੇ ਆਉਂਦਾ ਹੈ? ਕਿਉਂ ਹੋਰ ਲੋਕ ਵੀ ਕਈ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ, ਪੁਲਿਸ ਇਸ ਤਰ੍ਹਾਂ ਕਿਉਂ ਕਰ ਦਿੰਦੀ ਹੈ?
ਜੀ, ਪੁਲਿਸ ਇਸ ਤਰ੍ਹਾਂ ਇਸ ਕਰਕੇ ਇਹਨਾਂ ਨੂੰ ਓਵਰ ਪਾਵਰ ਦਿੱਤੀ ਹੈ। ਇੱਕ ਐਸਐਚਓ ਨੂੰ ਜਦੋਂ ਪਤਾ ਹੈ ਕਰਨਲ ਸਾਹਿਬ ਹੈ, ਉਸਨੂੰ ਇੰਨੀ ਇੱਜ਼ਤ ਨਹੀਂ ਹੈ, ਹੈਂ? ਹੋਰ ਦੂਜੀ ਗੱਲ, ਐਸਐਸਪੀ ਸਾਹਿਬ ਨੂੰ ਇਹ ਚਾਰ ਐਸਐਚਓ ਦੇ ਨਾਮ ਲੈਣ ਤੋਂ ਡਰ ਹੋ ਰਿਹਾ ਹੈ, ਤੇ ਤੁਸੀਂ ਸੋਚੋ ਕਿ ਕੀ ਮਿਲੀ ਭਗਤ ਹੈ।
ਹੂੰ
ਐਸਐਚ ਐਸਐਸਪੀ ਸਾਹਿਬ ਨੂੰ ਕਿਉਂ ਡਰ ਹੈ ਚਾਰ ਐਸਐਚਓ ਦਾ ਨਾਮ ਲੈਣ ਤੇ?
ਹੂੰ ਨਹੀਂ, ਐਸਐਸਪੀ ਸਾਹਿਬ ਨੇ ਹੁਣ ਤੱਕ ਕਿਤੇ ਵੀ ਉਹ ਚਾਰ ਜਿਹੜੇ ਅ, ਅ, ਪੁਲਿਸ ਅਫਸਰ ਨੇ ਉਹਨਾਂ ਦਾ ਨਾਂ ਨਹੀਂ ਲਿਆ?
ਇਹ ਜੀ ਚੀਜ਼ ਨਹੀਂ ਜੀ, ਕਿਤੇ ਵੀ ਨਹੀਂ।
ਅੱਛਾ
ਅਸੀਂ ਮੰਗ ਮੰਗ ਕੇ ਥੱਕ ਗਏ, ਸਾਨੂੰ ਵੀ ਨਹੀਂ ਦਿੱਤਾ।
ਅੱਛਾ, ਨਹੀਂ ਤੁਸੀਂ ਪੁੱਛਿਆ ਤਾਂ ਹੋਣਾ ਵੀ ਤੁਸੀਂ ਕਿਉਂ ਨਹੀਂ ਬੋਲ ਰਹੇ ਉਹਨਾਂ ਦਾ ਨਾਮ, ਉਹਦਾ ਕੋਈ ਜਵਾਬ ਦੇ ਰਹੇ ਨੇ?
ਜੀ, ਅਸੀਂ ਕੋਈ ਜਵਾਬ ਨਹੀਂ ਹੈ ਜੀ। ਅਸੀਂ ਰੋਜ਼ ਪੁੱਛ ਪੁੱਛ ਕੇ ਥੱਕ ਗਏ ਹਾਂ, ਸਾਨੂੰ ਕੋਈ ਜਵਾਬ ਨਹੀਂ, ਕੋਈ ਸੁਣਵਾਈ ਨਹੀਂ ਹੈ।
ਹੂੰ
ਤੇ ਅਗਰ ਕੋਈ ਸੁਣਵਾਈ ਨਹੀਂ ਹੋਈ, ਬਾਈ ਤਾਰੀਖ ਦਾ ਮੋਰਚਾ ਰੱਖਿਆ ਹੋਇਆ, ਨਹੀਂ ਤੇ ਅਸੀਂ ਹਾਈ ਕੋਰਟ ਜਾਵਾਂਗੇ।
ਜੀ।
ਆਪਾਂ ਸਾਡੇ ਕੋਲ ਪ੍ਰੂਫ ਸਾਰੇ ਹੈਗੇ ਨੇ, ਉਹਨਾਂ ਦੇ ਕਨਫੈਸ਼ਨ ਦੇ ਪ੍ਰੂਫ ਹੈਗੇ ਨੇ। ਫਿਰ ਜੀ ਕਾਰਵਾਈ ਅਸੀਂ ਆਪਣੇ ਤਰੀਕੇ ਨਾਲ ਔਰ ਆਰਮੀ ਆਪਣੇ ਤਰੀਕੇ ਨਾਲ ਕਰੇਗੀ।
ਹੁਣ ਤੁਸੀਂ ਪੰਜਾਬ ਨੂੰ ਕੀ ਕਹਿਣਾ ਚਾਹੋਗੇ ਲਾਸਟ ਦੇ ਉੱਪਰ, ਪੰਜਾਬ ਦੇ ਲੋਕਾਂ ਨੂੰ ਕੀ ਬੇਨਤੀ ਕਰੋਗੇ?
ਮੈਂ ਲੋਕਾਂ ਨੂੰ ਬੇਨਤੀ ਕਰਾਂਗੀ, ਬਾਈ ਨੂੰ ਤਾਰੀਖ ਨੂੰ ਦਸ ਵਜੇ ਅਸੀਂ ਮਿਲਣਾ ਹੈ। ਜਿੰਨੇ ਬੰਦੇ ਇਕੱਠੇ ਹੋ ਸਕਦੇ ਹੋ ਇਕੱਠੇ ਹੋ ਸਾਡੇ ਲਈ। ਮੈਂ ਆਪਣੇ ਲਈ ਨਹੀਂ ਲੜ ਰਹੀ ਹਾਂ, ਮੈਂ ਆਪਣੇ ਪੰਜਾਬ ਲਈ ਲੜ ਰਹੀ ਹਾਂ। ਅੱਜ ਮੇਰੇ ਬੇਟੇ ਨੂੰ ਡੰਡਿਆਂ ਨਾਲ ਮਾਰਿਆ, ਕੱਲ੍ਹ ਤੁਹਾਡੇ ਬੱਚਿਆਂ ਨੂੰ ਗੋਲੀਆਂ ਮਾਰਨਗੇ। ਉਨ ਗੋਲੀਆਂ ਤੋਂ ਬਚਾਉਣਾ ਚਾਹੁੰਦੇ ਹੋ ਤੇ ਅੱਜ ਮੇਰੇ ਨਾਲ ਸਾਥ ਆ ਕੇ ਖੜੇ ਹੋ।
ਜੀ।
ਬਸ, ਧੰਨਵਾਦ।
ਦੋਸਤੋ, ਤੁਸੀਂ ਸੁਣਿਆ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਧਰਮ ਪਤਨੀ, ਉਹਨਾਂ ਦੇ ਵਾਈਫ, ਉਹਨਾਂ ਨੇ ਪੂਰੀ ਵਾਰਤਾ ਤੁਹਾਡੇ ਸਾਹਮਣੇ ਰੱਖੀ ਹੈ।